ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਫੇਰ ਸਿਰ ਧੋ ਲਿਆ ਏ, ਕਿਉਂਕਿ ਅੱਜ ਮੈਂ ਕਲਰ ਕੀਤਾ ਸੀ। ਕਲਰ ਕਰਕੇ ਤੇ ਮੈਂ ਹੁਣ ਅੱਜ ਸਿਰ ਧੋ ਲਿਆ ਏ। ਅੱਜ ਸਾਡੀ ਹੈਗੀ ਹੈ ਜੀ ਬਹੁਤ ਹੀ ਖਾਸ ਫੰਕਸ਼ਨ ਦੀ ਤਿਆਰੀ। ਤੇ ਖਾਸ ਫੰਕਸ਼ਨ ਤੋਂ ਵੈਸੇ ਤੁਸੀਂ ਸਮਝ ਹੀ ਗਏ ਹੋਵੋਗੇ, ਸਾਵਣ ਦਾ ਮਹੀਨਾ ਚੱਲਦਾ ਤੇ ਕਿਹੜਾ ਫੰਕਸ਼ਨ ਹੋ ਸਕਦਾ ਏ। ਤੇ ਹਾਂਜੀ, ਆਪਾਂ ਨਾ ਤੀਆਂ ਦੀ ਤਿਆਰੀ ਕਰ ਰਹੇ ਹਾਂ ਤੇ ਸ਼ਾਮ ਨੂੰ ਹੈਗੇ ਜੀ ਅੱਜ ਅਸੀਂ ਤੀਆਂ ਸੈਲੀਬ੍ਰੇਟ ਕਰਨੀਆਂ ਨੇ। ਤੇ ਕਿੱਥੇ ਕਰਾਂਗੇ ਇਹ ਤੁਹਾਨੂੰ ਅਸੀਂ ਸ਼ਾਮ ਨੂੰ ਹੀ ਦੱਸਾਂਗੇ। ਤੇ ਹੁਣ ਮੈਂ ਲੱਗੀ ਹੋਈ ਹਾਂ ਬਸ ਆਪਣੀ ਤਿਆਰੀ ਕਰਨ।
ਮੈਂ ਆ ਗਈ ਹਾਂ ਜੀ ਇੱਥੇ ਪਾਰਲਰ। ਮੈਂ ਥੋੜ੍ਹੇ ਜਿਹੇ ਵਾਲ ਆਪਣੇ ਸਟਰੇਟ ਕਰਵਾਉਣੇ ਸੀ, ਕਿਉਂਕਿ ਬਹੁਤ ਹੀ ਰਫ ਹੋਏ ਪਏ ਸੀਗੇ ਵਾਲ, ਅਤੇ ਮੈਂ ਕਿਹਾ ਚਲੋ ਥੋੜ੍ਹੇ ਸਟਰੇਟ ਕਰਵਾ ਲੈਂਦੀ ਹਾਂ। ਲਓ ਜੀ, ਦੇਖੋ ਮੇਰਾ ਨਿਊ ਲੁੱਕ। ਕਮੈਂਟਸ ਕਰਕੇ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਦੇ ਲੱਗ ਰਹੇ ਨੇ ਮੇਰੇ ਵਾਲ ਸਟਰੇਟ ਕੀਤੇ ਹੋਏ। ਅਤੇ ਥੋੜ੍ਹੀ ਥੋੜ੍ਹੀ ਜਿਹੀ ਮੈਂ ਕਟਿੰਗ ਕਰਵਾਈ ਹੈ, ਯੂ ਸ਼ੇਪ ਕਰਵਾਈ ਸੀ।
ਇੱਥੇ ਆ ਕੇ ਮੈਨੂੰ ਫੋਨ ਕੀਤਾ, ਆਂਟੀ ਅਸੀਂ ਪਹੁੰਚ ਗਏ। ਮੈਂ ਕਿਹਾ ਤੂੰ ਮੈਨੂੰ ਕਹਿੰਦੀ ਸੀ ਮੈਂ।
ਚਲੋ ਜੀ, ਆਪਾਂ ਚੱਲ ਪਏ ਜੀ ਫੰਕਸ਼ਨ 'ਤੇ ਜਾਣ ਲਈ।
ਹਾਂਜੀ।
ਤੁਹਾਡਾ ਮੈਂ ਕਿਹਾ ਦੇਖ ਰਹੀ ਸੀ ਮੈਂ ਅੱਜ ਵਲੋਗ ਜਿਹੜਾ ਅ, ਕਿੱਥੇ ਗਏ ਸੀ ਤੁਸੀਂ ਸ਼ਾਪਿੰਗ ਕਰਨ?
ਚਲੋ ਮਿਲਦੇ ਹਾਂ ਜੀ ਆਪਾਂ ਉੱਥੇ ਪਹੁੰਚ ਕੇ।
ਅੱਛਾ ਅੱਛਾ, ਠੀਕ ਹੈ ਜੀ।
ਸ਼ਾਪਿੰਗ ਵਾਲਾ। ਬੈਸਟਿਕ ਬੈਸਟਿਕ।
ਅੱਛਾ।
ਹਾਂਜੀ, ਉਹ ਮੇਰੀ ਭਤੀਜ ਨੂੰਹ ਆਈ ਹੋਈ ਸੀਗੀ ਸੰਧਾਰਾ ਲੈ ਕੇ।
ਚਲੋ ਜੀ, ਪਹੁੰਚ ਗਏ ਜੀ ਅਸੀਂ ਆਪਣੇ ਫੰਕਸ਼ਨ ਵਾਲੀ ਜਗ੍ਹਾ 'ਤੇ। ਅਤੇ ਚਲੋ ਮਿਲਦੇ ਹਾਂ ਜੀ ਆਪਾਂ ਉੱਥੇ ਚੱਲ ਕੇ। ਇਹ ਹੈਗਾ ਜੀ Sangam dhaba. ਇੱਥੇ ਆਪਾਂ ਨੇ ਸੈਲੀਬ੍ਰੇਸ਼ਨ ਆਪਣੀ ਹੈਗੀ ਹੈ ਤੀਆਂ ਦੀ। ਅਤੇ ਚਲੋ ਜੀ, ਤੁਸੀਂ ਵੀ ਬਿਲਕੁਲ ਸਾਡੇ ਨਾਲ ਨਾਲ ਰਹੋ ਔਰ ਇੰਜੋਏ ਕਰਿਓ ਫੰਕਸ਼ਨ ਨੂੰ। ਲਾਈਕ, ਕਮੈਂਟਸ ਔਰ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤੇ ਫੁੱਲ ਇੰਜੋਏ ਕਰਿਓ ਜੀ ਔਰ ਫੁੱਲ ਵੀਡੀਓ ਨੂੰ ਵਾਚ ਕਰਿਓ।
ਤਿੰਨੋਂ ਆਂਟੀ ਆਂਟੀਆਂ ਕਹਿਣ ਆ ਗਏ।
ਆਂਟੀ ਆਂਟੀ, ਹਾਏ ਹਾਏ ਨੀ
ਉਹਨੇ ਨਾਨੀ ਵੀ ਦੇ ਲੈ, ਨਾਨੀ ਜਾਂਦੀ।
ਹਾਂਜੀ, ਉਹ ਇਧਰ ਨੂੰ ਆਪਾਂ ਅੱਗੇ ਨੂੰ ਬਣਾਉਣੀ। ਆ ਗਏ ਤੁਸੀਂ ਵੀ। ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਵਾਲ ਤੁਸੀਂ ਕਰਾ ਕੇ ਆਏ ਸੀ, ਸੋਹਣੇ ਲੱਗਦੇ।
ਹਾਂ, ਸੋਹਣੇ ਲੱਗਦੇ।
ਪਿੱਛੋਂ ਦੀ।
ਦੇਖਦੇ ਆ, ਸਾਰਿਆਂ ਦੀਆਂ ਪਲੇਟਾਂ ਭਰੀਆਂ ਹੋਈਆਂ ਨੇ। ਰਹਿਮਤ ਹੈਲਪ। ਹੂੰ, ਫੋਟੋ ਖਿੱਚਣੀ ਹੈ?
ਸੌਰੀ ਭਾਜੀ, ਸੌਰੀ। ਚਲੋ ਫੋਟੋ ਵੀ ਕਰ ਦੇਣੀ, ਤੁਸੀਂ ਉਹ ਕਰ ਲਓ।
ਲੈ ਹੁਣ ਪੂਣੀਆਂ ਆ ਗਈਆਂ। ਮੈਂ ਹੁਣ ਪੂਣੀਆਂ ਵੀ ਆ ਗਈਆਂ। ਹੁਣ ਹੁਣ ਵਧੀਆ ਕੱਤਿਆ ਜਾਊ। ਚਲੋ ਚਾਅ ਪੂਰਾ ਕਰ ਲਓ ਹੁਣ ਆਪਣਾ। ਚਰਖਾ ਚੰਨਣ ਦਾ ਮੈਂ ਕੱਤਾ ਪ੍ਰੀਤਾ ਨਾਲ। ਉਹ ਪੁੱਠਾ ਹੀ ਚਲਾਉਂਦੇ ਸੀ। ਹਾਂ, ਸਹੀ ਗੱਲ ਹੈ, ਉਹ ਪੁੱਠਾ ਚਲਾ ਰਹੇ ਸੀ ਨਾ। ਵਾਹ, ਪਰਫੈਕਟ।
ਮੈਂ ਕਹਿੰਦਾ ਵੀ ਨਾ ਹੀ ਲਾਈਏ ਆਪਾਂ ਇਹ। ਲੈਣ ਗਏ ਅੰਕਲ। ਵਾਹਿਗੁਰੂ। ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਨਣਦਾਂ ਤੇ ਭਰਜਾਈਆਂ, ਗਿੱਧਾ ਨਣਦਾਂ ਤੇ ਭਰਜਾਈਆਂ, ਗਿੱਧਾ ਬੱਲੇ ਮਾਮਾ ਵਾਰੀਏ, ਸ਼ਾਵਾ ਸ਼ਾਵਾ ਨੀ ਤੈਨੂੰ ਤੀਆਂ ਨੂੰ ਲੈਣ ਨਾ ਆਏ ਬਾਟਿਆਂ ਨੀ, ਤੈਨੂੰ ਤੀਆਂ ਨੂੰ ਲੈਣ ਨਾ ਆਏ। ਤੈਨੇ ਨੀ ਸੱਸੇ ਨੀ ਪਵਾੜੇ ਹੱਥੀਏ, ਸ਼ਾਬਾ ਸ਼ਾਬਾ ਨੀ ਸੱਸੇ ਨੀ ਪਵਾੜੇ ਹੱਥੀਏ, ਤੇ ਤੋਂ ਡਰਦੇ ਲੈਣ ਨਾ ਆਏ ਸੱਸੇ ਨੀ ਪਵਾੜੇ ਹੱਥੀਏ, ਨੀ ਤੇ ਤੋਂ ਡਰਦੇ ਲੈਣ ਨਾ ਆਏ।
ਸੱਸੇ ਨੀ ਪਵਾੜੇ ਹੱਥੀਏ। ਨੀ ਤੇਤੋਂ ਡਰਦੇ ਲੈਣ ਨਾ ਆਏ। ਸੱਸੇ ਨੀ ਪਵਾੜੇ ਹੱਥੀਏ। ਕੇ ਕਦੇ।
ਹਰ ਕੋਈ ਕਹਿੰਦਾ ਸੱਸਾਂ ਹੁੰਦੀਆਂ ਤਾਰਿਆਂ ਦੀਆਂ ਮਾਵਾਂ, ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਛਾਵਾਂ। ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਛਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਛਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਹੇਠ ਲਵਾ ਦੇ ਖੁਰੀਆਂ ਨੀ ਇਹ ਦਿਨ ਪੈਣਨ ਦੇ।
ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਪੈਣਨ ਦੇ। ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਪੈਣਨ ਦੇ। ਸੱਸਾਂ ਨਨਾਣਾਂ ਬੁਰੀਆਂ ਇਹ ਦਿਨ ਪੈਣਨ ਦੇ। ਸੱਸਾਂ ਨਨਾਣਾਂ ਬੁਰੀਆਂ ਇਹ ਦਿਨ ਪੈਣਨ ਦੇ।
ਮਾਏ ਨੀ ਮਾਏ ਮੈਨੂੰ ਘੱਗਰਾ ਸਮਾ ਦੇ, ਮਾਏ ਨੀ ਮਾਏ ਮੈਨੂੰ ਘੱਗਰਾ ਸਮਾ ਦੇ, ਉੱਤੇ ਪਵਾ ਦੇ ਮੋਰਨੀਆਂ ਨੀ ਮੈਂ ਸੱਸ
ਨੀ ਮੈਂ ਸੱਸ ਮਕਲਾਵੇ, ਨੀ ਮੈਂ ਸੱਸ ਮਕਲਾਵੇ, ਨੀ ਮੈਂ ਸੱਸ ਮਕਲਾਵੇ।
ਕਰ ਲਿਆਈ ਰੇਤ ਦਾ, ਜਿੰਦ ਚੱਲੀ ਮਕਲਾਵਾ ਜੇਠ ਦਾ।
ਜਿੰਦ ਚੱਲੀ ਮਕਲਾਵਾ ਜੇਠ ਦਾ। ਜਿੰਦ ਚੱਲੀ ਮਕਲਾਵਾ ਜੇਠ ਦਾ। ਜਿੰਦ ਚੱਲੀ ਮਕਲਾਵਾ। ਕੜੇ ਚੱਕਦੀਆਂ ਲੋਕਾਂ ਦੀਆਂ ਕੁੜੀਆਂ ਤਾਂ ਦੋ ਕੜੇ ਚੱਕਦੀਆਂ, ਮੇਰਾ ਕੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ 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 ਡੋਲਦਾ।
ਰਹਿਣ ਦੋ।
ਯੂਵੀ, ਉੱਪਰ ਨਹੀਂ ਚੜਨਾ।
ਓਏ ਓਏ, ਨੋ ਨੋ।
ਚਿੱਟੇ ਚਿੱਟੇ ਪਾਣੀ ਮੈਂ ਆਉਂਦਾ ਜਾਂਦਾ ਕਿੱਥੇ ਲੱਗਿਆ ਨੀ ਮੇਰਾ ਰੋਂਦੀ ਦਾ ਹਾਸਾ, ਕਿੱਥੇ ਲੱਗਿਆ ਨੀ ਮੇਰਾ ਰੋਂਦੀ ਦਾ ਹਾਸਾ। ਕੇ ਆਇਆ ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਪਾਉਂਦੇ ਮੱਲੇ ਤੇ ਮੈਂ ਸਾਰਾ ਕੰਦਾ ਕਦੀ ਤੇਰੀ ਮਾਂ ਮੇਰੇ ਨਾਲ ਕਦੀ ਕੱਲਾ ਦੱਸ ਕੀ ਕਰੇ। ਜਾਣਾ ਫੌਜੀਆ ਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਵੇ ਤੇਰੇ ਨਾਲ ਬੰਬੇ ਨੂੰ।
ਜੈਸੀ ਸਰ ਤੇਰੀ ਜਾਨ ਕਰ ਦੇਣੀ ਮੈਂ, ਤੂੰ ਬਸ ਬੋਲੀ ਜਾਂਦੀ ਕੀ ਹੋਇਆ?
ਆ ਬੋਲੀ ਐਡ ਕਰੋ।
ਚਲੋ ਜੀ ਚਲੋ, ਫੰਕਸ਼ਨ ਦੀ ਸਮਾਪਤੀ ਹੋ ਗਈ ਹੈ। ਚਲੋ ਆ ਜਾਓ ਬਈ। ਉਹ ਸਾਰੇ।